ਫਤਿਹ। ਤੇ ਵੀਰ ਜੀ, ਮਸਲਾ ਇਹ ਬਹੁਤ ਭਾਵੁਕ ਹੋਣ ਵਾਲਾ ਆ। ਤੁਹਾਨੂੰ ਪਤਾ ਹੀ ਆ, ਪਰਸੋਂ ਵੀ ਅਸੀਂ ਆਏ ਸੀ, ਪਰਸੋਂ ਧਰਨਾ ਟਰੱਕ ਯੂਨੀਅਨ ਦੇ ਮੂਹਰੇ ਲੱਗਾ ਹੋਇਆ ਸੀਗਾ ਤੇ ਉਸ ਤੋਂ ਬਾਅਦ ਫਿਰ ਆਪਾਂ ਇੱਥੇ ਆਏ ਸੀ। ਉਹ ਧਰਨਾ ਸ਼ਾਮ ਨੂੰ ਜਿਹੜੇ ਬੰਦ ਕਰ ਦਿੱਤਾ। ਮੈਂ ਜਿਹੜੀ ਗੱਲ ਆ ਉਹ ਪੁਆਇੰਟ ਟੂ ਪੁਆਇੰਟ ਕਰਾਂਗਾ ਜੀ, ਠੀਕ ਹੈ ਨਹੀਂ, ਜਿਹਦੇ ਨਾਲ ਆਪਾਂ ਇਹ ਚਾਹੁੰਦੇ ਆ ਵੀ ਕੁਝ ਨਾ ਕੁਝ ਜਿਹੜਾ ਇੱਕ ਇਦਾਂ ਦਾ ਹੱਲ ਹੋ ਜਾਵੇ ਵੀ ਇਹ ਭਰਾਵਾਂ ਨੂੰ ਜਿਹੜਾ ਇਨਸਾਫ ਮਿਲ ਸਕੇ। ਅੱਜ ਦੀ ਜਿਹੜੀ ਸਹੀ ਪੋਜੀਸ਼ਨ ਆ ਨਾ ਜੀ, ਸਹੀ ਪੋਜੀਸ਼ਨ ਇੱਥੇ ਖੜੀ ਆ ਵੀ ਜਿੱਦਾਂ ਕੋਰਟ ਦੇ ਵਿੱਚ ਹੁੰਦਾ ਨਾ, ਤਰੀਕ ਤੇ ਤਰੀਕ, ਤਰੀਕ ਤੇ ਤਰੀਕ, ਤਰੀਕ ਤੇ ਤਰੀਕ, ਅੱਜ ਉਹ ਪ੍ਰਸ਼ਾਸਨ ਸਾਨੂੰ ਤਰੀਕ ਤੇ ਤਰੀਕ, ਤਰੀਕ ਤੇ ਤਰੀਕ ਤੇ ਬਿਠਾ ਕੇ ਖੜ ਗਿਆ। ਹੁਣ ਆਪਾਂ ਗੱਲ ਸਾਰੇ ਜਣੇ ਧਿਆਨ ਨਾਲ ਸੁਣਿਓ ਭਾਜੀ ਤੁਸੀਂ ਵੀ, ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ ਵੀਰ ਜੀ। ਦੇਖੋ, ਆਮ ਤੌਰ ਤੇ ਜਿਹੜੀ ਸਾਡੇ ਪੰਜਾਬੀਆਂ ਦੀ ਕਮਜ਼ੋਰੀ ਆ ਨਾ, ਅਸੀਂ ਜਦੋਂ ਕੋਈ ਜੰਗ ਲੜਨ ਤੁਰਦੇ ਆ ਨਾ ਤੇ ਸਾਡੇ ਸਿਪਾਹੀ ਆਪਸ 'ਚ ਪਹਿਲਾਂ ਲੜ ਪੈਂਦੇ ਆ, ਸਾਡੇ ਫੌਜਦਾਰ ਪਹਿਲਾਂ ਆਪਸ ਦੇ ਵਿੱਚ ਖਟਪਟੀ ਕਰਕੇ ਬਹਿ ਜਾਂਦੇ, ਉਹ ਇਦਾਂ ਤੇ ਉਹ ਇਦਾਂ। ਆਪਾਂ ਇਸ ਮਸਲੇ ਦੇ ਵਿੱਚ ਪਹਿਲਾਂ ਤਾਂ ਉਸ ਚੀਜ਼ ਤੋਂ ਬਚਣਾ, ਠੀਕ ਹੈ ਨਹੀਂ ਜੀ? ਦੂਜੀ ਚੀਜ਼ ਇਹ ਆ, ਮੈਂ ਤੁਹਾਨੂੰ ਦਿਖਾ ਵੀ ਦਵਾਂਗਾ ਜਿਹੜਾ ਵੀਰ ਦੇਖਣਾ ਚਾਹੁੰਦਾ, ਇਸ ਮਸਲੇ ਦੀ ਜਿਹੜੀ ਵੀ ਵੀਡੀਓ ਅਸੀਂ ਚੈਨਲ ਤੇ ਪਾਈ ਹੋਈ ਆ ਨਾ, ਉਹ ਕਿਤੇ ਪੰਜ ਲੱਖ ਬੰਦੇ ਨੇ ਦੇਖੀ, ਕਿਤੇ ਦਸ ਲੱਖ ਬੰਦੇ ਨੇ ਦੇਖੀ, ਕਿਤੇ ਵੀਹ ਲੱਖ ਬੰਦੇ ਨੇ ਦੇਖੀ। ਕਹਿਣ ਦਾ ਭਾਵ ਇਹ ਆ ਵੀ ਪੰਜਾਬ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜਾ ਮਸਲਾ ਇਹ ਪਹੁੰਚ ਚੁੱਕਾ। ਪਰ ਹੁਣ ਪੇਚ ਇੱਥੇ ਫਸਿਆ ਪਿਆ ਵੀ ਇੱਕ ਹਿਊਮਨ ਰਾਈਟਸ ਦਾ ਮਸਲਾ ਇਹ ਵੀ ਕਿਸੇ ਦੀ ਇਨਸਾਨੀਅਤ ਦੇ ਨਾਲ ਜੇ ਖਿਲਵਾੜ ਹੋਇਆ, ਉਸ ਤੋਂ ਬਾਅਦ ਇਹਦਾ ਹੱਲ ਕਿਉਂ ਨਹੀਂ ਹੋ ਰਿਹਾ? ਜਾਂ ਤਾਂ ਹੁਣ ਕਿਤੇ ਨਾ ਕਿਤੇ ਅਸੀਂ ਕਮਜ਼ੋਰ ਆ। ਸਚਾਈ ਆ ਜਿਹੜੀ ਜੀ, ਸਚਾਈ ਨਹੀਂ ਤਾਂ ਛੇ ਦਿਨ ਜਿਹਨੂੰ ਮੇਰੀ ਗੱਲ ਗਲਤ ਲੱਗੇ ਉਹ ਖੜ ਕੇ ਇੱਧਰ ਆ ਜਾਇਓ, ਮੈਂ ਤੱਤ ਦੇ ਆਧਾਰ ਤੇ ਗੱਲ ਕਰੂੰਗਾ, ਗਲਤ ਗੱਲ ਕੋਈ ਨਹੀਂ ਕਰਦੇ, ਕਿਸੇ ਦੀ ਵਿਰੋਧਤਾ ਨਹੀਂ ਕਰਦੇ, ਖਾਸ ਕਰ ਆਪਣਿਆਂ ਦੀ ਜਿਹੜੇ ਬੈਠੇ ਆ। ਹੁਣ ਛੇ ਦਿਨਾਂ 'ਚ ਜੇਕਰ ਹੱਲ ਨਹੀਂ ਹੋਇਆ, ਜਾਂ ਤਾਂ ਕਿਤੇ ਨਾ ਕਿਤੇ ਅਸੀਂ ਕਮਜ਼ੋਰ ਆ, ਜਾਂ ਫਿਰ ਸਾਡਾ ਦੁਸ਼ਮਣ ਸਾਡੇ ਤੋਂ ਜ਼ਿਆਦਾ ਤਾਕਤਵਰ ਆ ਵੀ ਉਹ ਜਿਹੜਾ ਹਾਲੇ ਤੱਕ ਕਾਬੂ 'ਚ ਨਹੀਂ ਆ ਰਿਹਾ ਵੀ ਕਿੱਡਾ ਕੁ ਵੱਡਾ ਕੋਈ ਅਫਸਰ ਆ ਜਾਂ ਕਿੱਡਾ ਕੁ ਵੱਡਾ ਮੰਤਰੀ ਆ। ਇਹ ਸੱਚਾਈ ਆ ਜੀ। ਸੱਚ ਥੋੜਾ ਜਿਹਾ ਕਈ ਵਾਰ ਵੀਰਾਂ ਨੂੰ ਲੱਗੂਗਾ ਕਿ ਯਾਰ ਖਰੇ ਸਾਡੀ ਕਮਜ਼ੋਰੀ, ਉਹਨਾਂ ਕਮਜ਼ੋਰਾਂ 'ਚ ਮੈਂ ਵੀ ਆ ਬਾਈ ਜੀ। ਅਸੀਂ ਵੀ ਇੰਡੀਆ ਲੈਵਲ ਤੇ ਸੰਸਥਾ ਚਲਾਉਂਦੇ, ਅਸੀਂ ਵੀ ਆਪਣੀ ਕਮਜ਼ੋਰੀ ਸਮਝਦੇ ਆ ਵੀ ਹਾਲੇ ਤੱਕ ਸਾਡੇ ਤੋਂ ਇਦਾਂ ਦਾ ਕੀ ਨਹੀਂ ਹੋ ਪਾਇਆ ਵੀ ਪੁਲਿਸ ਜਿਹੜੀ ਦਿਨਾਂ ਤੇ ਦਿਨ ਹੀ ਸਾਨੂੰ ਦੇਈ ਜਾਂਦੀ ਆ। ਸਭ ਨੂੰ ਪਤਾ ਹੀ ਆ ਵੀ ਜੋ ਹੋਇਆ ਗਲਤ ਹੋਇਆ ਜੀ, ਕੋਈ ਬੰਦਾ ਇਹ ਤਾਂ ਕਹਿੰਦਾ ਨਹੀਂ ਵੀ ਇਹ ਸਹੀ ਹੋਇਆ। ਜੇ ਕੋਈ ਪੁਲਿਸ ਵਾਲਾ ਸਾਡੇ ਕੋਲ ਆਉਂਦਾ, ਉਹ ਵੀ ਕਹਿੰਦਾ ਯਾਰ ਇਹ ਗਲਤ ਹੋਇਆ। ਮੰਗ ਸਾਡੀ ਇੱਕੋ ਹੀ ਆ ਵੀ ਯਾਰ ਉਹ ਬੰਦਿਆਂ ਨੂੰ ਤੁਸੀਂ ਗ੍ਰਿਫਤਾਰ ਕਰ ਲਓ। ਉਹ ਸਾਨੂੰ ਕਹਿੰਦੇ ਅਸੀਂ ਕਰ ਲਾਂਗੇ, ਪਰ ਉਹ ਬੰਦਾ ਕਿਤੇ ਪਤਾਲ 'ਚ ਜਾ ਕੇ ਛੁਪ ਗਿਆ ਵੀ ਜਿਹੜਾ ਬੰਦਾ ਮਿਲ ਹੀ ਨਹੀਂ ਰਿਹਾ। ਤੁਸੀਂ ਵੀਰ ਇਹ ਗੱਲ ਦਾ ਜਵਾਬ ਦੇ ਸਕਦੇ ਆ ਨਸ਼ਾ ਵੇਚਦੇ ਆਪਾਂ, ਨਸ਼ਾ ਵੇਚਣ ਦੇ ਨਾਲ ਕੋਈ ਨੌਜਵਾਨ ਦੀ ਡੈਥ ਹੋ ਜਾਂਦੀ ਆ। ਇਹ ਗੱਲ ਨੂੰ ਨੋਟ ਕਰ ਲਿਓ ਜਿਹੜੇ ਜਿਹੜਾ ਮੈਂ ਗੱਲ ਕਰਨਾ ਚਾਹੁੰਦਾ। ਹੁਣ ਪੁਲਿਸ ਨੂੰ ਅਸੀਂ ਜਵਾਬ ਦੇਵਾਂਗੇ ਜਦੋਂ ਪੁਲਿਸ ਆ ਕੇ ਸਾਨੂੰ ਕਹੂਗੀ ਨਾ ਵੀ ਭਾਈ ਕੱਲ ਨੂੰ ਤੁਹਾਡਾ ਹੱਲ ਹੋਊਗਾ। ਨਸ਼ਾ ਇੱਕ ਨੌਜਵਾਨ ਨੂੰ ਕੋਈ ਤਸਕਰ ਵੇਚ ਦਿੰਦਾ, ਉਹ ਨੌਜਵਾਨ ਓਵਰਡੋਜ਼ ਹੋ ਕੇ ਖਤਮ ਹੋ ਜਾਂਦਾ। ਉਸ ਤਸਕਰ ਨੂੰ ਕਾਹਦੀ ਸਜ਼ਾ ਮਿਲਦੀ ਆ? ਉਸ ਤਸਕਰ ਨੂੰ ਸਜ਼ਾ ਮਿਲਦੀ ਵੀ ਤੇਰਾ ਵੇਚਿਆ ਹੋਇਆ ਨਸ਼ਾ ਕਰਕੇ ਇਹ ਨੌਜਵਾਨ ਖਤਮ ਹੋ ਗਿਆ, ਇਹੀ ਹੁੰਦਾ ਨਾ ਜੀ। ਤੇ ਉਸ ਤਸਕਰ ਦੇ ਉੱਤੇ ਪੰਜਾਬ ਸਰਕਾਰ ਅੱਜ ਕੀ ਕਾਰਵਾਈ ਕਰ ਰਹੀ ਆ? ਵਧੀਆ ਕਰ ਰਹੀ, ਮੈਂ ਮਾੜੀ ਨਹੀਂ ਕਹਿੰਦਾ। ਕੀ ਕਰ ਰਹੀ ਆ ਤੁਹਾਨੂੰ ਪਤਾ? ਉਸ ਤਸਕਰ ਦੇ ਜਿਹੜਾ ਮਕਾਨ ਆ, ਉਹਦੀ ਜਿਹੜੀ ਪ੍ਰਾਪਰਟੀ ਆ, ਉਹਨੂੰ ਸੀਜ਼ ਕੀਤਾ ਜਾਂਦਾ। ਉਸ ਤਸਕਰ ਦਾ ਜਿਹੜਾ ਮਕਾਨ ਆ, ਉਹ ਢਾਇਆ ਜਾਂਦਾ। ਸੁਣੀ ਜਾਇਓ, ਜੇ ਗਲਤ ਹੋਵਾਂ ਤਾਂ ਆ ਕੇ ਜਵਾਬ ਦੇ ਦਿਓ ਮੈਨੂੰ, ਬਾਅਦ ਚ ਨਾ ਕਹੋ ਵੀ ਬਾਈ ਮੈਂ ਗਲਤ ਗੱਲ ਕਰਤੀ। ਗੱਲ ਤਰਕ ਦੇ ਆਧਾਰ ਤੇ ਕਰੂੰਗਾ। ਸਜ਼ਾ ਕਾਦੀ ਮਿਲਦੀ? ਵੀ ਉਹਦੇ ਵੇਚੇ ਨਸ਼ੇ ਦੇ ਨਾਲ ਕਿਸੇ ਦੀ ਡੈਥ ਹੁੰਦੀ ਆ। ਸਹੀ ਆ ਜੀ? ਮੈਂ ਇਹਨਾਂ ਬੰਦਿਆਂ ਦੀ ਡੈਥ ਉਸ ਇਨਸਾਨ ਦੇ ਕੀਤੇ ਹੋਏ ਤਸ਼ੱਦਦ ਨਾਲ ਹੋਈ ਆ। ਕੀ ਉਹ ਨਸ਼ਾ ਵੇਚਣ ਤੋਂ ਘੱਟ ਆ? ਤੁਸੀਂ ਜਵਾਬ ਦਿਓ, ਘੱਟ ਆ ਜੀ? ਪਰ ਸਰਕਾਰ ਵੱਲੋਂ ਅੱਜ ਉਹਦੇ ਤਾਂ ਮਕਾਨ ਦੇ ਉੱਤੇ ਕੋਈ ਐਕਸ਼ਨ ਹੋਇਆ ਨਹੀਂ, ਅੱਜ ਤੱਕ ਉਹ ਇਨਸਾਨ ਹੀ ਨਹੀਂ ਫੜਾ। ਇਹ ਵੀਰ ਜਿਹੜੇ ਆ, ਸਰਕਾਰ ਕਹਿੰਦੇ ਜੀ ਇਹ ਵੀਰ ਨਹੀਂ ਸਹੀ ਸੀਗੇ। ਜੇ ਉਹ ਗਲਤ ਆ ਤੇ ਉਹਦੇ ਵਾਲਾ ਪੀਲਾ ਪੰਜਾ ਕਿੱਥੇ ਆ? ਉਹਨੂੰ ਕਿਉਂ ਨਹੀਂ ਡਰ ਹੈ? ਤਾਂ ਭਗੌੜਾ ਹੀ ਆ ਨਾ, ਪੀਓ ਹੀ ਆ ਨਾ ਜੀ ਉਹ ਇਸ ਟਾਈਮ। ਜੇ ਕੋਈ ਗੁਨਾਹ ਕਿਸੇ ਨੇ ਕਰ ਦਿੱਤਾ, ਪੁਲਿਸ ਉਹਨੂੰ ਫੜਨਾ ਚਾਹ ਰਹੀ, ਉਹ ਪੀਓ ਹੋ ਗਿਆ ਜੀ। ਉਹ ਇਹਨੇ ਭਗੌੜਾ, ਪੁਲਿਸ ਦਾ ਭਗੌੜਾ। ਇਹ ਤਾਂ ਹੈ ਨਹੀਂਗਾ ਵੀ ਉਹ ਹੁਣ ਕਿਸੇ ਦੇ ਪ੍ਰਾਹੁਣਚਾਰੀ ਚ ਗਿਆ ਹੈ, ਤਾਂ ਭਗੌੜਾ ਨਾ ਜੀ। ਜੇਕਰ ਸਰਕਾਰ ਨਹੀਂ ਕਰ ਰਹੀ ਹੈ, ਵੀਡੀਓ ਅਸੀਂ ਸਰਕਾਰ ਨੂੰ ਟੈਗ ਕਰਕੇ ਪਾਉਣੀ ਆ। ਉਸ ਤੋਂ ਬਾਅਦ ਸਾਡੇ ਨਾਲ ਜੋ ਹੁੰਦਾ ਉਹ ਹੋਈ ਜਾਵੇ, ਆਪਾਂ ਨੂੰ ਕੋਈ ਏਡੀ ਪਰਵਾਹ ਨਹੀਂ, ਅਸੀਂ ਸਿਰਫ ਰੱਬ ਤੋਂ ਡਰਦੇ ਆ ਵੀ ਜ਼ਿਆਦਾ ਹੁਣ ਸਰਕਾਰ ਇੱਥੇ ਕਿਤੇ ਨਾ ਕਿਤੇ ਉਸ ਬੰਦੇ ਦਾ ਫੇਵਰ ਲੈ ਰਹੀ ਆ ਵੀ ਉਹਨੂੰ ਕੋਈ ਡਰਾਵਾ ਹੀ ਨਹੀਂ ਹੈਗਾ ਵੀ ਬਾਈ ਮੇਰੇ ਨਾਲ ਕੁਝ ਹੋ ਜਾਊਗਾ। ਤਸਕਰ ਦਾ ਵੇਚਿਆ ਹੋਇਆ ਨਸ਼ਾ ਕੋਈ ਇਨਸਾਨ ਇੱਕ ਦਿਨ ਕਰੂ, ਦੋ ਦਿਨ ਕਰੂ, ਪੰਜ ਦਿਨ ਕਰੂ, ਫੇਰ ਮਰੂ। ਉਹ ਆ ਤਾਂ ਰਿਜ਼ਲਟ ਹੀ ਉਸੇ ਦਿਨ ਦਾ ਆ। ਇਸ ਤਸ਼ੱਦਦ ਦਾ ਰਿਜ਼ਲਟ ਤਾਂ ਸੇਮ ਡੇ ਦਾ ਆ। ਤੇ ਇਸ ਤਸ਼ੱਦਦ ਤੋਂ ਬਾਅਦ ਉਸ ਬੰਦੇ ਦੇ ਉੱਤੇ ਕਿਉਂ ਨਹੀਂ ਕਾਰਵਾਈ ਹੋ ਰਹੀ? ਇੱਕੋ ਇੱਕ ਬਹਾਨਾ, ਪਰਸੋਂ ਉੱਥੇ ਵੀ ਇਹੀ ਬਹਾਨਾ ਸੀਗਾ। ਉਹਨੇ ਜੀ ਫੋਨ ਚਾਰ ਦਿਨ ਪਹਿਲਾਂ, ਪਤਾ ਨਹੀਂ ਕੋਈ ਇੱਥੇ ਤੁਹਾਡੇ ਲੋਕੇਸ਼ਨ ਮਨਚਿਤ ਕਿਹੜੀ ਜਗ੍ਹਾ ਕਹਿੰਦੇ ਸੀ ਉਹ, ਉੱਥੇ ਯੂਨੀਅਨ ਦੇ ਲਾਗੇ ਕਹਿੰਦੇ ਸੀਗੇ ਜੀ ਉਹਨੇ ਉੱਥੇ ਫੋਨ ਬੰਦ ਕਰ ਦਿੱਤਾ। ਤੁਹਾਨੂੰ ਇਹ ਗੱਲਾਂ ਦਾ ਪਤਾ ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ। ਉਹਨੇ ਜੀ ਫੋਨ ਬੰਦ ਕਰ ਦਿੱਤਾ ਤੇ ਫੋਨ ਬੰਦ ਕਰਨ ਤੋਂ ਬਾਅਦ ਉਹਦੀ ਲੋਕੇਸ਼ਨ ਨਹੀਂ ਮਿਲੀ। ਹੁਣ ਗੱਲ ਤਾਂ ਉਹੀ ਫਿਲਮਾਂ ਵਾਲੀ ਆ ਗਈ ਨਾ ਵੀ ਅਸਮਾਨ ਖਾ ਗਿਆ ਜਾਂ ਜ਼ਮੀਨ ਨਿਕਲ ਗਈ। ਕਿਤੇ ਨਾ ਕਿਤੇ ਤਾਂ ਬੰਦਾ ਉਹ ਹੈਗਾ ਹੀ ਆ, ਕਿਸੇ ਨਾ ਕਿਸੇ ਨਾਲ ਤਾਂ ਗੱਲ ਕਰਦਾ ਹੀ ਹੋਊਗਾ। ਪਰ ਨਾ ਤਾਂ ਹੁਣ ਉਹਨੂੰ ਕੋਈ ਇਦਾਂ ਦਾ ਡਰਾਵਾ ਵੀ ਭਾਈ ਹੁਣ ਖੜੋ ਬੁਲਡੋਜ਼ਰ ਉਹਦੇ ਘਰ ਵੱਲ ਨੂੰ ਵੀ ਤੂੰ ਏਡਾ ਵੱਡਾ ਗੁਨਾਹ ਕੀਤਾ ਆ, ਇੱਕ ਡਰਾਵਾ ਤਾਂ ਅਗਲੇ ਨੂੰ ਹੋਵੇ, ਪਰ ਉਹ ਨਹੀਂ ਹੈਗਾ। ਠੀਕ ਆ ਜੀ, ਇਹ ਹੈਗੀ ਅੱਜ ਤੱਕ ਦੀ ਸੱਚਾਈ, ਜਿੱਥੇ ਤੱਕ ਅਸੀਂ ਕਮਜ਼ੋਰ ਆ ਤੇ ਸਾਨੂੰ ਇਨਸਾਫ ਨਹੀਂ ਮਿਲਿਆ। ਹੁਣ ਮੈਂ ਗੱਲ ਆਉਣਾ ਜੀ ਦੂਜੇ ਮੁੱਦੇ ਤੇ। ਸਾਨੂੰ ਹੁਣ ਪ੍ਰਧਾਨ ਸਾਹਿਬ ਨੇ ਦੱਸਿਆ, ਕਮੇਟੀ ਮੈਂਬਰਾਂ ਨੇ, ਵੀ ਕੱਲ ਦਾ ਉਹਨਾਂ ਨੇ ਪੁਲਿਸ ਵਾਲਿਆਂ ਨੇ ਟਾਈਮ ਦੇ ਦਿੱਤਾ ਵੀ ਕੱਲ ਸ਼ਾਮ ਤੱਕ ਜਿਹੜਾ ਆ ਉਹ ਬੰਦਾ ਇਹਨੂੰ ਫੜਿਆ ਜਾਊਗਾ। ਚਲੋ ਇਹਨਾਂ ਨੂੰ ਕੀ ਪਤਾ ਵੀ ਕੋਈ ਪਿੱਛੋਂ ਕੋਈ ਪ੍ਰੈਸ਼ਰ ਹੁਣ ਸਾਡੇ ਵੱਲੋਂ ਵੀ ਪਿਆ ਹੋਊਗਾ, ਅਸੀਂ ਵੀ ਸਾਰੇ ਪਾਸੇ ਬਾਹ ਲਾਉਣ ਡਏ ਆ ਵੀ ਪੁਲਿਸ ਨੂੰ ਕਹੋ ਵੀ ਭਾਈ ਫੜਦੇ ਕਿਉਂ ਨਹੀਂ। ਚਲੋ ਇਹਨਾਂ ਨੇ ਕੱਲ ਤੱਕ ਦਾ ਟਾਈਮ ਦੇ ਦਿੱਤਾ, ਪਰ ਮੈਂ ਤੁਹਾਨੂੰ ਇਸ ਸਟੇਜ ਤੋਂ ਇੱਕ ਗੱਲ ਕਹਿਣੀ ਚਾਹੁੰਦਾ, ਇਹ ਗੱਲ ਨੋਟ ਕਰ ਲਿਓ ਬਾਈ, ਜੇਕਰ ਕੱਲ ਉਹ ਬੰਦਾ ਨਹੀਂ ਫੜ ਹੁੰਦਾ ਨਾ, ਜੇ ਅਸੀਂ ਪਰਸੋਂ ਵੀ ਇੱਥੇ ਬਹਿ ਲਈਏ, ਚੌਥ ਵੀ ਬਹਿ ਲਈਏ, ਸਾਨੂੰ ਤਰੀਕਾ ਤੇ ਤਰੀਕਾ ਮਿਲੀ ਜਾਣੀ ਆ। ਇੱਕ ਦਿਨ ਤੁਸੀਂ ਅੱਕ ਜਾਣਾ, ਕਿਉਂਕਿ ਇਹ ਧਰਨਾ ਨਾਰਮਲ ਧਰਨਾ ਨਹੀਂ ਹੈਗਾ, ਇਹਦੇ ਵਿੱਚ ਮ੍ਰਿਤਕ ਦੇਹਾਂ ਪਈਆਂ ਹੋਈਆਂ। ਤੁਸੀਂ ਮੇਰੇ ਤੋਂ ਬਹੁਤ ਸਿਆਣੇ ਆ, ਮੇਰੇ ਹਿਸਾਬ ਨਾਲ ਕੋਈ ਧਰਨਾ ਅੱਜ ਤੱਕ ਮ੍ਰਿਤਕ ਦੇਹ ਵਾਲਾ ਛੇਵੇਂ ਦਿਨ ਤੇ ਗਿਆ ਹੋਊ ਮੇਰੇ ਹਿਸਾਬ ਨਾਲ। ਮੈਂ ਬਜ਼ੁਰਗੋ ਤੁਸੀਂ ਬੈਠੇ, ਤੁਹਾਡੇ ਹਿਸਾਬ ਨਾਲ ਕੋਈ, ਮੇਰੇ ਹਿਸਾਬ ਨਾਲ ਕੋਈ ਇਦਾਂ ਦਾ ਧਰਨਾ ਕੋਈ ਗਿਆ ਨਹੀਂ ਛੇਵੇਂ ਦਿਨ ਤੇ। ਨਹੀਂ ਤਾਂ ਮ੍ਰਿਤਕ ਦੇਹ ਦਾ ਇੱਕ ਬਹੁਤ ਵੱਡਾ ਪ੍ਰੈਸ਼ਰ ਹੁੰਦਾ ਜਿੰਨਾ ਚਿਰ ਅਸੀਂ ਸੰਸਕਾਰ ਨਹੀਂ ਕਰਦੇ। ਤੁਸੀਂ ਦੱਸੋ ਤੁਹਾਡੇ ਕੋਈ ਹੈ ਨੌਲੇਜ? ਮੇਰੀ ਨੌਲੇਜ ਨਹੀਂ ਹੈਗਾ, ਸਾਨੂੰ ਛੇ ਸਾਲ ਹੋ ਗਿਆ ਇਹਨਾਂ ਕੰਮਾਂ 'ਚ ਲੱਗਿਆ ਨੂੰ, ਮੇਰੀ ਨੌਲੇਜ ਨਹੀਂ ਉਹ ਵੀ ਛੇਵੇਂ ਦਿਨ ਤੇ ਮ੍ਰਿਤਕ ਦੇਹਾਂ ਵਾਲਾ ਕੋਈ ਧਰਨਾ ਪਹੁੰਚ ਜਾਵੇ ਤਾਂ ਬੰਦੇ ਨਾ ਫੜ ਹੋਣ। ਹੈਗਾ ਜੀ ਕੋਈ ਹੈ ਕਿਸੇ ਦੀ ਨੌਲੇਜ ਦੇ ਵਿੱਚ? ਨਹੀਂ ਹੈਗਾ। ਇਹ ਫਸਟਲੀ ਆ, ਪਹਿਲਾ ਹੀ ਆ। ਹੁਣ ਮੁੱਦੇ ਤੇ ਆ ਜਾਂਦੇ ਆ, ਬਾਕੀ ਵੀਰਾਂ ਨੇ ਵੀ ਬੋਲਣਾ, ਮੈਂ ਪੁਆਇੰਟ ਦੀ ਗੱਲ ਕਰਦਾ ਜੀ। ਜੇਕਰ ਕੱਲ੍ਹ ਨੂੰ ਇਹ ਕਾਰਵਾਈ ਨਹੀਂ ਹੁੰਦੀ, ਤੁਸੀਂ ਜਿਹੜੇ ਬੈਠੇ ਆ, ਜੇ ਆਏ ਆ ਦੁੱਖ ਨੂੰ ਆਏ ਆ, ਪਰ ਬਾਈ ਸਾਥ ਦਿਓ, ਬਹਿਣ ਦੇ ਨਾਲ ਨਹੀਂ ਇਨਸਾਫ ਮਿਲਣਾ। ਕੜੀ ਕੜੀ ਕਰਕੇ ਸੰਗਲ ਵੱਡਾ ਬਣਦਾ। ਅਸੀਂ ਇੱਕ ਦੂਜੇ ਨਾਲ ਜੁੜ ਕੇ ਜੇ ਕੰਮ ਕਰਾਂਗੇ ਫੇਰ ਆ। ਚਾਰ ਹਜ਼ਾਰ ਗੱਡੀ ਆ ਸਾਡੇ ਗਰੁੱਪ ਦੀ ਜੀ, ਚਾਰ ਹਜ਼ਾਰ ਟਰੱਕ ਸਾਡੇ ਗਰੁੱਪ ਦਾ, ਸਾਡੀ ਸੰਸਥਾ ਦਾ ਆ। ਤੁਸੀਂ ਸਾਨੂੰ ਕੱਲ ਸ਼ਾਮ ਨੂੰ, ਜੇ ਅਸੀਂ ਇੱਥੇ ਹੋਏ ਠੀਕ ਆ, ਆ ਮੁੰਡਾ ਵਿਸ਼ਾਲ ਆ ਜੀ, ਇਹ ਸਾਰੇ ਸਾਡੇ ਕੰਟੈਕਟ 'ਚ ਆ। ਤੁਸੀਂ ਸਾਨੂੰ ਕੱਲ ਸ਼ਾਮ ਨੂੰ ਜਿਹੜੀ ਕਮੇਟੀ ਬਣੀ ਆ, ਸਾਨੂੰ ਇੱਕ ਕਾਲ ਕਰ ਦਿਓ ਵੀ ਭਾਈ ਜਿਹੜੇ ਟਰੱਕ ਆ ਉਹ ਤੁਸੀਂ ਘੰਟੇ ਲਈ ਰੋਕਣੇ, ਦੋ ਘੰਟੇ ਲਈ ਰੋਕਣੇ, ਤਿੰਨ ਲਈ ਰੋਕਣੇ, ਚਾਰ ਲਈ ਰੋਕਣੇ, ਦਿਨ ਲਈ ਰੋਕਣੇ, ਦੋ ਦਿਨ ਲਈ ਰੋਕਣੇ। ਉਹ ਰੋਕ ਕੇ ਅਸੀਂ ਸੋਸ਼ਲ ਮੀਡੀਆ ਤੇ ਹਲਚਲ ਮਚਾ ਲਾਂਗੇ ਵੀ ਭਾਈ ਟਰੱਕ ਖੜ ਗਏ ਆ, ਉਹ ਬੰਦਿਆਂ ਨੂੰ ਇਨਸਾਫ ਨਹੀਂ ਮਿਲਿਆ। ਇਹ ਗੱਲ ਹੁਣ ਸਾਰੇ ਜਾਣੇ ਸੁਣ ਲਓ, ਤੇ ਜਿਹੜੇ ਤੁਸੀਂ ਖੜੇ ਆ, ਜਿਹੜਾ ਇੱਥੇ ਗੱਲ ਕਰੋਗੇ ਉਹਨੂੰ ਪੁਗਾਇਓ ਵੀ, ਠੀਕ ਹੈ ਨਾ ਜੀ? ਜੇ ਤੁਹਾਡਾ ਇੱਥੋਂ ਹੁਕਮ ਆ ਗਿਆ, ਕਿਉਂਕਿ ਕੱਲ ਤੋਂ ਬਾਅਦ ਤੁਹਾਨੂੰ ਕੁਝ ਨਾ ਕੁਝ ਕਰਨਾ ਹੀ ਪਵੇਗਾ। ਜੇ ਤੁਸੀਂ ਕਹੋ ਨਾ ਜੀ ਹੁਣ ਛੇ ਦਿਨ ਕੱਢ ਲਏ, ਅਸੀਂ ਛੇ ਹੋਰ ਕੱਢ ਲਾਂਗੇ, ਫੇਰ ਬਾਈ ਜੀ ਬੈਠਿਆਂ ਨਹੀਂ ਕੁਝ ਵੀ ਹੋਣਾ। ਅਸੀਂ ਟਰੱਕਾਂ ਵਾਲੇ ਆ, ਅਸੀਂ ਤੁਹਾਨੂੰ ਟਰੱਕਾਂ ਦੀ ਆਪਣੀ ਗਾਰੰਟੀ ਦਿੰਨੇ ਆ, ਠੀਕ ਹੈ ਨਹੀਂ ਜੀ? ਉਸ ਤੋਂ ਬਾਅਦ ਇੱਕ ਵੀਰ, ਅਸੀਂ ਇੱਥੋਂ ਹੁਣ ਰਾਸ਼ਨ ਲੈ ਕੇ ਆਏ ਸੀਗੇ ਬਾਜ਼ਾਰ ਚੋਂ, ਉਹ ਵੀਰ ਨੇ ਕਿਹਾ ਵੀ ਸਾਨੂੰ ਜਿੰਨੇ ਬੰਦੇ ਮਿਲਦੇ ਆ, ਸੱਚ ਦੇ ਆਧਾਰ ਤੇ ਗੱਲ ਆ, ਉਹ ਦੁਕਾਨ ਸੀਗੀ ਜੀ, ਉਹ ਜਿਹੜਾ ਕੈਫੇ ਉਹਦੇ ਨਾਲ ਤੀਜੀ ਚੌਥੀ ਦੁਕਾਨ ਆ, ਉਹ ਬਾਈ ਨੇ ਸਾਨੂੰ ਇਹ ਕਿਹਾ, ਕਹਿੰਦਾ ਵੀ ਅਸੀਂ ਜਿੱਦਾਂ ਸ਼ਹਿਰ 'ਚ ਦੁਕਾਨਾਂ ਵਾਲੇ ਆਪਸ 'ਚ ਬੋਲਚਾਲ ਹੁੰਦੀ ਆ, ਵੀ ਸਾਡੇ ਨਾਲ ਵੀ ਜੇਕਰ ਨਹੀਂ ਕੱਲ੍ਹ ਨੂੰ ਗੱਲ ਬਣਦੀ, ਸਾਡੇ ਨਾਲ ਗੱਲ ਕਰੋ, ਅਸੀਂ ਦੁਕਾਨਾਂ ਦੇ ਸ਼ਟਰ ਸਿੱਟ ਕੇ ਤੁਹਾਡਾ ਸਾਥ ਦੇਵਾਂਗੇ, ਵੀ ਸਾਡੇ ਏਰੀਏ ਦੇ ਇਨਸਾਨ ਨਾਲ ਗਲਤ ਹੋਇਆ, ਅਸੀਂ ਸਾਥ ਦੇਵਾਂਗੇ ਤੁਹਾਡਾ। ਉਹ ਦੁਕਾਨ ਤੇ ਜੇ ਚੱਲਣਾ ਹੋਇਆ ਆਪਾਂ ਚੱਲ ਵੀ ਪਵਾਂਗੇ। ਠੀਕ ਆ ਜੀ, ਦੋ ਪੁਆਇੰਟ ਹੋ ਗਏ ਤੁਹਾਡੇ ਕੋਲ। ਅਸੀਂ ਇਹ ਨਹੀਂ ਕਹਿੰਦੇ ਕਿਸੇ ਨੂੰ ਤੰਗ ਕਰੋ ਜਾਂ ਅਸੀਂ ਤੁਹਾਨੂੰ ਇੱਥੋਂ ਐਵੇਂ ਬੜਕ ਨਹੀਂ ਮਾਰ ਦਿੰਦੇ ਵੀ ਆਹ ਕਰ ਦਾਂਗੇ, ਉਹ ਕਰ ਦਾਂਗੇ। ਜਿਹੜੀ ਚੀਜ਼ ਮੈਂ ਦੱਸੀ, ਟਰੱਕਾਂ ਦੀ ਜ਼ਿੰਮੇਵਾਰੀ ਸਾਡੀ ਆ ਜੀ। ਉਹ ਦੁਕਾਨਾਂ ਵਾਲਿਆਂ ਨਾਲ ਗੱਲ, ਤੁਸੀਂ ਚੱਲ ਪਓ ਸਾਡੇ ਨਾਲ ਜਾਂ ਅਸੀਂ ਚੱਲ ਪੈਂਦੇ ਹਾਂ, ਜਿਵੇਂ ਵੀ ਆ ਉਹਨਾਂ ਨਾਲ ਵੀ ਗੱਲ ਕਰ ਲਈਏ। ਇੱਕ ਮਾੜਾ ਜਿਹਾ ਇਹਨੂੰ ਹਾਈਲਾਈਟ ਤਾਂ ਕੀਤਾ ਜਾਵੇ ਚੱਜ ਨਾਲ ਵੀ ਬਾਈ ਹੁਣ ਕੱਲੇ ਪਿੰਡ ਦੇ ਲੋਕੀ ਨਹੀਂ ਹੈਗੇ, ਕੱਲੀਆਂ ਸੰਸਥਾਵਾਂ ਨਹੀਂ ਹੈਗੀਆਂ, ਆਮ ਨਾਗਰਿਕ ਵੀ ਇਹਦੇ ਵਿੱਚ ਬੋਲ ਰਿਹਾ। ਸਮਝੇ ਕਿ ਨਹੀਂ ਜੀ? ਪਰਸੋਂ ਨੂੰ ਜੇ ਅਸੀਂ ਨਹੀਂ ਕਰਾਂਗੇ, ਉਹਨਾਂ ਨੂੰ ਪਤਾ ਲੱਗ ਜਾਣਾ ਵੀ ਅਸੀਂ ਬਸ ਇੱਥੇ ਬਹਿਣ ਜੋਗੇ, ਅਸੀਂ ਕੁਝ ਨਹੀਂ ਕਰ ਸਕਦੇ। ਬੁਰਾ ਨਾ ਮੰਨਿਓ, ਸੱਚਾਈ ਆ। ਕੱਲ੍ਹ ਜਿਹੜੇ ਦੁਨੀਆ ਯੂਨੀਅਨ ਦਾ ਧਰਨਾ ਚੱਕਣ ਲੱਗੇ ਸੀ, ਉੱਥੇ ਸਾਡੀ ਲੜਾਈ ਇਸੇ ਗੱਲ ਤੋਂ ਹੋਈ ਸੀ। ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਵੀਰੇ ਜੇ ਚੱਕਣਾ ਤਾਂ ਆਪਾਂ ਲਾਉਣਾ ਹੀ ਨਹੀਂ ਸੀ। ਇਹ ਗੱਲ ਸ਼ਰੇਆਮ ਉੱਥੇ ਹੋਈ ਆ, ਵੀਡੀਓ ਰਿਕਾਰਡ ਆ, ਫੇਸਬੁੱਕ ਤੇ ਪਾਈ ਹੋਈ ਆ, ਵੀ ਬਾਈ ਜੇ ਅਸੀਂ ਚੱਕਣਾ ਸੀ ਤਾਂ ਅਸੀਂ ਲਾਉਣਾ ਹੀ ਕਿਉਂ? ਤੇ ਇਸ ਲਈ ਇਹਨੂੰ ਵਧਾ ਕੇ ਹੋਰ ਸਾਨੂੰ ਕਰਨਾ ਪਊਗਾ। ਦੋ ਚੀਜ਼ਾਂ ਅਸੀਂ ਤੁਹਾਨੂੰ ਦੱਸ ਦਿੱਤੀਆਂ, ਟਰੱਕਾਂ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਆ, ਟੈਂਕਰਾਂ ਦੀਆਂ ਸਾਡੇ ਪ੍ਰਧਾਨ ਸਾਹਿਬ ਸਾਡੇ ਨਾਲ ਆਏ, ਇਹ ਲੈਂਦੇ ਆ ਜੀ। ਠੀਕ ਹੈ ਨਹੀਂ ਜੀ? ਕਿਉਂਕਿ ਸਾਨੂੰ ਹਰ ਪਾਸਿਓਂ ਹਰੇਕ ਸਟੇਟ ਚੋਂ ਇਹੀ ਲੋਕੀ ਕਹਿੰਦੇ ਬਾਈ ਉਹ ਬੰਦਿਆਂ ਨੂੰ ਇਨਸਾਫ ਮਿਲਣਾ ਚਾਹੀਦਾ, ਸਾਡੀ ਦਿਹਾੜੀ ਦਾ ਦੋ ਹਜ਼ਾਰ ਨੁਕਸਾਨ ਹੋ ਜਾਏ, ਸਾਡਾ ਚਾਰ ਹੋ ਜਾਏ, ਕੋਈ ਚੱਕਰ ਨਹੀਂ, ਅਸੀਂ ਵੀ ਆਪਣੀਆਂ ਗੱਡੀਆਂ ਖੜੀਆਂ ਕਰਕੇ ਆਏ ਆ, ਸਾਨੂੰ ਦੁੱਖ ਆ। ਤੇ ਜੇਕਰ ਤੁਸੀਂ ਕਰਨਾ ਕੱਲ੍ਹ ਸ਼ਾਮ ਨੂੰ ਸਾਨੂੰ ਇਹਦਾ ਸੁਨੇਹਾ ਦੇ ਦਿਓ, ਅਸੀਂ ਤੁਹਾਡੇ ਨਾਲ ਖੜੇ ਆ। ਬਾਈ ਜੀ ਫੇਰ ਵੀ ਨਹੀਂ ਸਰਦਾ, ਫੇਰ ਵੀ ਨਹੀਂ ਕੁਛ ਹੁੰਦਾ, ਤੁਸੀਂ ਜਿਵੇਂ ਕਹੋਗੇ, ਤੁਸੀਂ ਇੱਥੇ ਕਰੋਗੇ ਨਾ, ਅਸੀਂ ਆਪਣੇ ਹੁਸ਼ਿਆਰਪੁਰ, ਜਲੰਧਰ, ਜਿੱਥੇ ਜੋ ਤੁਸੀਂ ਸਾਨੂੰ ਹੁਕਮ ਲਾ ਦੋਗੇ ਨਾ, ਅਸੀਂ ਉਹਦੇ ਤੇ ਖੜੇ ਆ। ਜੇ ਤੁਸੀਂ ਸਾਨੂੰ ਇੱਥੇ ਕਹੋਗੇ ਵੀ ਭਾਈ ਹੁਣ ਪਰਸੋਂ ਨੂੰ ਅਸੀਂ ਇੱਥੇ ਆ ਕਾਰਵਾਈ ਕਰਨੀ ਆ, ਅਸੀਂ ਇੱਥੇ ਵੀ ਕਰ ਦਾਂਗੇ। ਪਰ ਬਾਈ ਸਾਡੇ ਦਿਲ ਨੂੰ ਦੁੱਖ ਆ, ਇੱਥੇ ਬੋਲਣਾ ਇਸ ਲਈ ਬਹੁਤ ਔਖਾ, ਕਿਉਂਕਿ ਜਦੋਂ ਕੋਈ ਹੋਰ ਗੱਲ ਹੁੰਦੀ ਨਾ, ਜਦੋਂ ਆਪਾਂ ਆਰਾਮ ਨਾਲ ਗੱਲ ਕਰ ਲੈਂਦੇ, ਜਦੋਂ ਇਹਨਾਂ ਦੇ ਨਿਆਣੇ ਅਸੀਂ ਪਰਸੋਂ ਦੇਖੇ ਨਾ ਬਾਈਆਂ ਦੇ, ਤੇ ਇੱਕ ਆਪਣੇ ਦਿਲ ਨੂੰ ਯਾਰ ਦੁੱਖ ਲੱਗਦਾ ਹੈ ਨਾ ਵੀ ਉਹ ਬੰਦੇ ਨੂੰ ਅਸੀਂ ਡਰਾਈਵਰ ਨਹੀਂ ਸਮਝਦੇ, ਉਹਨਾਂ ਬੰਦਿਆਂ ਦੇ ਵਿੱਚ ਅਸੀਂ ਆਪਣੇ ਚਾਚੇ ਤਾਏ ਦੇਖ ਰਹੇ ਆ, ਆਪਣੇ ਭਰਾ ਦੇਖ ਰਹੇ ਆ ਬਾਈ। ਉਹ ਵੀਡੀਓ ਦੇਖ ਕੇ ਹੰਝੂ ਆਉਂਦੇ ਬੰਦੇ ਦੇ ਹੰਝੂ। ਤੇ ਜਿਹੜਾ ਬੰਦਾ, ਇੱਕ ਗੱਲ ਹੋਰ ਮੈਂ ਸਟੇਜ ਤੋਂ ਇੱਥੋਂ ਕਹਿ ਦਿੰਦਾ, ਜਿਹੜਾ ਬੰਦਾ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਅੜਚਨ ਬਣੂਗਾ, ਭਾਵੇਂ ਕੋਈ ਪੁਲਿਸ ਆਫੀਸਰ ਆ, ਭਾਵੇਂ ਕੋਈ ਮੰਤਰੀ ਆ, ਭਾਵੇਂ ਕੋਈ ਸਾਡੇ 'ਚ ਬੈਠਾ ਜਿਨ੍ਹਾਂ 'ਚ ਮੈਂ ਵੀ ਆ, ਜੇ ਇਹਨਾਂ ਨੂੰ ਇਨਸਾਫ ਦਿਵਾਉਣ 'ਚ ਕੋਈ ਅੜਚਨ ਬਣੂਗਾ ਨਾ, ਰੱਬ ਕਰੇ ਕੀੜੇ ਪੈ ਕੇ ਮਰੇ ਉਹ ਬੰਦਾ। ਤੇ ਮੈਂ ਅੱਜ ਕਹਿ ਦਿੰਦਾ ਇਹ ਗੱਲ, ਇਹ ਗੱਲ ਨੋਟ ਕਰ ਲਿਓ, ਤੁਹਾਡੇ ਸਾਰਿਆਂ 'ਚ ਮੈਂ ਵੀ ਆ ਬਾਈ। ਜੇ ਇੱਥੇ ਆਏ ਆ ਨਾ, ਸਿਰਫ ਉਹਨਾਂ ਬੰਦਿਆਂ ਨੂੰ ਇਨਸਾਫ ਦਿਵਾਉਣ ਲਈ ਆਪਾਂ ਆਏ ਆ। ਆਪਾਂ ਇੱਥੋਂ ਕੋਈ ਵੀ ਬੰਦਾ ਇਹ ਚੀਜ਼ ਨਾ ਕਰੇ ਯਾਰ ਇਹਨੂੰ ਮਤਲਬ ਆਪਾਂ ਕਲੋਜ਼ ਕਰੀਏ। ਇਹ ਕਲੋਜ਼ ਹੋ ਗਿਆ ਨਾ ਤੇ ਮੁੜ ਕੇ ਪੰਜਾਬ ਪੰਜਾਬੀਆਂ ਦੇ ਰਹਿਣ ਜੋਗਾ ਨਹੀਂ ਰਹਿਣਾ। ਕੁਝ ਗਲਤ ਬੋਲ ਗਿਆ ਹੋਵਾਂ, ਮਾਫ ਕਰਨਾ। ਮੇਰੀ ਕੋਈ ਗੱਲ, ਤੁਸੀਂ ਬਜ਼ੁਰਗ ਵੀ ਬੈਠੇ, ਸਾਰੇ ਬੈਠੇ ਆ, ਕਿਸੇ ਨੂੰ ਮੇਰੀ ਗੱਲ ਗਲਤ ਲੱਗੇ ਆ ਕੇ ਮੇਰੇ ਨਾਲ ਇੱਥੇ ਗੱਲ ਕਰ ਲਿਓ ਬਾਈ, ਹੈ ਕਿ ਨਹੀਂ? ਆਪਾਂ ਆਪਣੀ ਜਿਹੜੀ ਗੱਲ ਕੀਤੀ ਹੋਈ ਉਹਦਾ ਜਵਾਬ ਦੇਣ ਦੇ ਹੱਕਦਾਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।